ਜਦੋਂ ਟੁੱਟ ਗਿਆ ਤੁਸੀਂ ਆ ਜਾਓ, ਫਿਰ ਅਸੀਂ welcome ਕਰਦੇ ਹਾਂ।
ਇੱਕ ਬੇਨਤੀ ਹੋਰ ਆ ਜੀ।
ਇਹ ਸਾਨੂੰ ਕੋਈ ਤੁਸੀਂ ਨੋਟਿਸ ਨਹੀਂ ਕੱਢਿਆ, ਅਸੀਂ ਕੋਈ ਕਾਗਜ਼ ਤਾਂ ਹੀ ਲੈਂਦੇ ਨਾ ਜੀ।
ਸਾਰੇ ਇੱਕ ਬੇ-
ਯਾਰ ਪਤਾ ਕੀ ਗੱਲ ਆ, ਮੇਰੀ ਗੱਲ ਸੁਣੋ ਯਾਰ, ਅਸੀਂ ਤਾਂ ਕੋਰਟ ਦੇ ਹੁਕਮ ਲਾਗੂ ਕਰਨ ਆਏ ਆ। ਸੈਕਸ਼ਨ ਗਿਆਰਾਂ ਦੇ ਵਿੱਚ ਤੁਹਾਨੂੰ ਜਿਹੜੇ ਹੈਗੇ ਪੰਚਾਇਤ ਨੂੰ ਮਾਲਕ ਬਣਾਤਾ, ਉਹਦੇ ਵਿੱਚ ਤੁਸੀਂ ਸਾਰੇ ਜਾਣੇ ਅਪੀਲ 'ਚ ਗਏ ਆ, ਤੁਸੀਂ ਸਾਰੇ ਹੀ ਰਹੇ ਹੋ ਉੱਥੇ, ਆਪਣੇ ਕਾਗਜ਼ ਪੱਤਰ ਦਿੱਤੇ ਨੇ, ਅਪੀਲ ਤੁਹਾਡੀ ਖਾਰਜ ਹੋ ਗਈ। ਉਹ ਤੋਂ ਬਾਅਦ ਤੁਸੀਂ ਹਾਈ ਕੋਰਟ ਅਪੀਲ 'ਚ ਗਏ ਆ, ਤੁਹਾਨੂੰ ਕੋਈ ਉੱਥੇ ਸਟੇ ਜਾਂ ਸਟੇਟਸ ਕੋ ਜੇ ਹੈਗਾ ਹੈ, ਉਹ ਦਿਖਾ ਦਿਓ, ਅਦਰਵਾਈਜ਼ ਇਹ ਪੰਚਾਇਤ ਦੀ ਜ਼ਮੀਨ ਆ।
ਇੱਕ ਸਰ ਦੂਜੀ ਗੱਲ ਇਹ ਆ ਜੀ, ਤੁਹਾਨੂੰ ਸਰ ਚਲੋ ਤੁਸੀਂ ਪੰਚਾਇਤ ਅਫਸਰੋਂ ਜੀ ਆਇਆ ਤੁਹਾਨੂੰ, ਤੁਸੀਂ ਆਏ ਹੋ, ਇੱਕ ਮਿੰਟ, ਤੁਹਾਨੂੰ ਇੰਨਾ ਪਤਾ ਵੀ ਇੱਥੇ ਕਿੰਨੇ ਘਰ ਨੇ ਜੀ ਇਹ ਜ਼ਮੀਨ ਦੇ ਵਿੱਚ ਪਏ?
ਬਸ। ਸਟੇ ਜਾਂ ਸਟੇਟਸ
ਸਾਨੂੰ ਸਰ ਪਹਿਲਾਂ ਤੁਸੀਂ ਨੋਟਿਸ ਕੱਢੇ ਨਹੀਂ।
ਘਰਾਂ ਦਾ ਪਤਾ ਨਹੀਂ ਤੁਹਾਨੂੰ ਵੀ ਕਿੰਨੇ ਘਰ ਵਸਦੇ ਨੇ ਜੀ ਇਹਦੇ ਵਿੱਚ, ਜ਼ਮੀਨ ਦੇ ਵਿੱਚ?
ਸਾਨੂੰ ਬਸ ਦੋ ਸੌ ਬੰਦਾ।
ਦੋ ਸੌ ਨਹੀਂ, ਘਰ ਘਰ ਆ ਜੀ। ਫਿਰ ਉਹ ਘਰਾਂ ਨੂੰ ਵੀ ਕੱਢੋਗੇ ਜੀ, ਉਹਨਾਂ ਨੂੰ ਜਾੜੋਗੇ ਘਰਾਂ ਦੇ ਵਿੱਚੋਂ?
ਬਈ ਦੇਖ ਲੈਂਦੇ ਆ ਉਹ।
ਹਿਸਾਬ ਨਾਲ ਹੱਲ ਦੇਖ ਲਾਂਗੇ।
ਨਹੀਂ, ਇੱਕ ਤੁਸੀਂ ਚਲੋ ਕੋਰਟ ਦੇ ਆਰਡਰ ਕਰਨ ਲਾਗੂ ਆ ਗਏ ਇੱਥੇ। ਤੁਹਾਨੂੰ ਕੋਰਟ ਕੋਰਟ ਨੇ ਆਰਡਰ ਕੀਤਾ ਸੀ ਤੁਹਾਨੂੰ ਵੀ ਜਿਹੜੀ ਆ ਬਾਰਡਰ ਆ ਉਹ ਜਦੋਂ ਇੱਕ ਮਿੰਟ ਮੇਰੀ ਇੱਕ ਮਿੰਟ, ਇੱਕ ਮਿੰਟ, ਮੇਰੀ ਇੱਕ ਮਿੰਟ, ਮੇਰੀ ਗੱਲ ਇੱਥੇ ਦੀ ਕੋਰਟ ਦੇ ਆਰਡਰ ਕੋਰਟ ਦੇ ਆਰਡਰ ਸਾਰੇ ਪਾਸੇ ਲਾਗੂ ਕਰੋ ਨਾ ਫਿਰ।
ਯਾਰ ਤੂੰ ਮੇਰੀ ਗੱਲ ਸੁਣ, ਅਸੀਂ ਇੱਥੇ ਦੀ ਗੱਲ ਕਰ। ਇੱਥੇ ਦੀ ਗੱਲ ਕਰ, ਇੱਥੇ ਦੀ। ਇੱਥੇ ਦੀ ਗੱਲ ਕਰੋ। ਇੱਥੇ ਦੀ ਗੱਲ ਕਰੋ। ਅਸੀਂ ਇਹ ਕੋਰਟ ਦੇ ਆਰਡਰ ਅਸੀਂ ਦਿਖਾਉਣਾ ਹੈ।
ਕੋਰਟ ਦੇ ਆਰਡਰ ਫਿਰ ਕੋਰਟ ਕੋਰਟ ਨੇ ਸਾਨੂੰ ਬਹੱਤਰ ਦੇ ਵਿੱਚ ਮਾਲਕ ਬਣਾਇਆ।
ਠੀਕ ਹੈ ਨਹੀਂ? ਤੁਸੀਂ ਯਾਰ ਕੋਰਟ ਦੇ-
ਸਰ, ਕੋਰਟ ਨੇ ਸਾਨੂੰ ਪਹਿਲਾਂ ਵੀ ਮਾਲਕ ਬਣਾਇਆ ਸੀ।
ਪਹਿਲਾਂ ਹੀ ਮਾਲਕ ਬਣਾਇਆ।
ਹਾਈ ਕੋਰਟ ਨੇ, ਸੁਪਰੀਮ ਕੋਰਟ ਕਿਤੇ ਹੁਣ ਵੀ ਸਾਡੀ ਚੱਲਦੀ ਹੈ ਤੇ ਹੁਣ ਕਿਉਂ ਨਹੀਂ ਚੱਲਦੀ?
ਤੁਸੀਂ ਅਪੀਲ ਚ ਗਏ ਹੋ ਕਿ ਨਹੀਂ ਗਏ?
ਹੁਣ ਚੱਲਦੀ ਹੈ ਸਾਡੀ।
ਤੁਹਾਡੀਆਂ ਦਲੀਲਾਂ ਰੱਖੀਆਂ ਨੇ ਕਿ ਨਹੀਂ ਰੱਖੀਆਂ?
ਸਰ, ਪਿੰਡ ਭੱਜਿਆ ਥੋੜਾ ਹਲੇ।
ਐ ਨਹੀਂ ਹੁੰਦਾ, ਇੰਨਾ ਧੱਕਾ ਨਹੀਂ ਚੱਲਦਾ ਹੁੰਦਾ ਜਿੰਨਾ ਕਰਦੇ ਹੋ।